ਜਿਵੇਂ ਸਾਨੂੰ ਇੱਥੇ ਓਪਰਚੁਨਿਟੀਜ਼ ਮਿਲਦੀਆਂ, ਜਿਵੇਂ ਕਿ ਪਲੱਸ 2 'ਚ ਸਾਨੂੰ ਇੱਕ ਪਾਥਵੇ ਦੀ ਇੱਕ ਆਪਸ਼ਨਲ ਹੈ ਸਰ, ਜਿਹਦੇ ਵਿੱਚ ਚਾਰ ਪਾਥਵੇਜ਼ ਆਉਂਦੇ ਆ, ਆਈਲੈਟਸ ਹੋ ਗਈ, NCC ਹੋ ਗਿਆ ਅਤੇ ਦੂਜੇ ਜਿਹੜੇ ਆਪਣੇ ਆ ਗਏ, ਜਿਹੜੇ ਅੱਗੇ ਜਾ ਕੇ ਆਪਾਂ ਹਾਇਰ ਸਟੱਡੀਜ਼ ਹੁੰਦੀ ਆ, ਉਹਨਾਂ ਵਿੱਚ ਆਪਾਂ ਲੈਣਾ ਚਾਹੁੰਦੇ ਹਾਂ, ਜਿਵੇਂ ਕਿ ਹੋਟਲ ਮੈਨੇਜਮੈਂਟ ਆ ਗਈ, ਫੈਸ਼ਨ ਡਿਜ਼ਾਇਨਿੰਗ ਅਤੇ ਹੋਰ ਆਪਣੀ ਜਿਹੜੀ ਕਰੀਅਰ ਓਪਰਚੁਨਿਟੀਜ਼ ਹੁੰਦੀਆਂ, ਉਹਨਾਂ ਲਈ ਸਾਨੂੰ ਟ੍ਰੇਨ ਕਰਦੇ ਆ।
ਤੇ ਕਿਵੇਂ ਲੱਗਿਆ ਇੱਥੇ ਫੈਸਟੀਵਲ ਦੇ ਵਿੱਚ ਪਾਰਟਿਸਿਪੇਟ ਕਰਕੇ?
ਸਰ, ਬਹੁਤ ਵਧੀਆ ਲੱਗਿਆ। ਫਸਟ ਐਕਸਪੀਰੀਅੰਸ ਸੀ ਬਹੁਤ ਸਾਡਾ, ਬਹੁਤ ਜ਼ਿਆਦਾ ਹੀ ਬੈਟਰ ਰਿਹਾ।
ਪਹਿਲੀ ਵਾਰ ਗਿੱਧੇ ਚ ਆਏ ਹੋ?
ਨਹੀਂ, ਉੱਦਾਂ ਕੀਤਾ ਹੈ, ਬਟ ਇਸ ਲੈਵਲ ਤੇ ਪਹਿਲੀ ਵਾਰੀ ਕੀਤਾ ਹੈ ਅਸੀਂ।
ਯੂਨੀਵਰਸਿਟੀ 'ਚ ਪਹਿਲੀ ਵਾਰ ਆਏ?
ਹਾਂਜੀ ਸਰ।
ਮੈਂ ਤਾਂ ਮਤਲਬ ਫਸਟ ਟਾਈਮ ਇਹ ਯੂਨੀਵਰਸਿਟੀ ਦੇਖੀ ਤੇ ਆਮ ਵੈਰੀ ਸ਼ੌਕਡ ਕਿ ਬੜੀ ਬੜੀਆ, ਮਤਲਬ ਬਹੁਤ ਵਧੀਆ ਲੱਗਦੀ ਪਈ ਸੀ ਦੇਖਣ 'ਚ ਕਿ ਬਹੁਤ ਵੱਡੀ ਆ, ਹਰ ਕਿਸੇ ਲੈਵਲ ਤੇ ਸਟੱਡੀ ਕਰਾ ਰਹੇ ਆ।
ਯੂਨੀਵਰਸਿਟੀ ਆਉਣਾ?
ਹਾਂਜੀ, ਫੈਸ਼ਨ ਡਿਜ਼ਾਈਨਿੰਗ ਕਰਨੀ ਹੈ।
ਯੂਨੀਵਰਸਿਟੀ ਦੇ ਵਿੱਚ ਜਿਹੜੇ ਬੱਚੇ ਪੜ੍ਹਦੇ ਆ, ਉਹਨਾਂ ਨੂੰ ਕਿੰਨਾ ਕੁਝ ਕਰਵਾਇਆ ਜਾਂਦਾ?
ਸਰ, ਇਹਦੇ ਵਿੱਚ ਜਿਵੇਂ ਕਿ ਆਪਾਂ ਆਪਣੇ ਕਰੀਅਰ 'ਚ ਅੱਗੇ ਕੀ ਕਰਨਾ ਚਾਹੁੰਦੇ ਹਾਂ, ਜਿਵੇਂ ਕਿ ਫੈਸ਼ਨ ਡਿਜ਼ਾਇਨਿੰਗ ਹੋ ਗਈ ਅਤੇ ਅਲੱਗ-ਅਲੱਗ ਕੋਰਸਿਸ ਬਾਰੇ ਸਾਨੂੰ ਪਹਿਲਾਂ ਤੋਂ ਹੀ ਟ੍ਰੇਨਿੰਗ ਦੇਣੀ ਸ਼ੁਰੂ ਕੀਤੀ ਜਾ ਜਾਂਦੀ ਹੈ।
ਸਤਿ ਸ਼੍ਰੀ ਅਕਾਲ ਜੀ, ਔਨ ਪੁਆਇੰਟ ਤੇ ਤੁਸੀਂ ਜੁੜੇ ਹੋ ਹਰਜਿੰਦਰ ਸਿੱਧੂ ਨਾਲ। ਗੱਲਬਾਤ ਕਰਾਂਗੇ ਸਿੱਖਿਆ ਬਾਰੇ। ਜਦੋਂ ਅਸੀਂ 10ਵੀਂ ਕਲਾਸ ਕਰ ਲੈਂਦੇ ਹਾਂ ਨਾ, ਉਦੋਂ ਬਾਅਦ ਕਿਤੇ ਸਾਨੂੰ ਇੱਕਦਮ ਰਾਹ ਜਿਹਾ ਨਹੀਂ ਦਿਖਦਾ ਹੁੰਦਾ ਵੀ ਹੁਣ ਅਸੀਂ ਕਿਸੇ ਕਾਲਜ 'ਚ ਜਾਈਏ ਜਾਂ ਕਿਸੇ ਸਕੂਲ 'ਚ ਜਾਈਏ, ਅੱਗੇ ਕੀ ਕਰਨਾਗਾ, ਕਿਹੜੇ ਸਬਜੈਕਟ ਲਈਏ। ਕਈ ਸਾਡੇ ਕੋਲ ਰਾਹ ਹੁੰਦੇ ਆ। ਸਕੂਲਾਂ ਕਾਲਜਾਂ ਦੇ ਵਿੱਚ ਵੀ ਪਲੱਸ 1 ਪਲੱਸ 2 ਦੇ ਵਿਸ਼ੇ ਹੁੰਦੇ ਆ, ਇਹ ਸਟੱਡੀ ਕਰਵਾਈ ਜਾਂਦੀ ਆ। ਨਾਲ ਹੁਣ ਇਹ ਯੂਨੀਵਰਸਿਟੀਆਂ ਦੇ ਵਿੱਚ ਵੀ ਪੜ੍ਹਾਈ ਸ਼ੁਰੂ ਹੋ ਗਈ। ਸਿਟੀ ਯੂਨੀਵਰਸਿਟੀ ਦੇ ਵਿੱਚ ਯੂਥ ਫੈਸਟੀਵਲ ਚੱਲ ਰਿਹਾ। ਮੈਨੂੰ ਇੱਥੇ ਬੱਚੇ ਮਿਲੇ ਆ ਪਲੱਸ 1 ਪਲੱਸ 2 ਕਲਾਸਾਂ ਦੇ, ਜਿਹੜੇ ਕਿ ਯੁਵਕ ਸੇਵਾਵਾਂ ਵਿਭਾਗ ਦੇ ਇੱਥੇ ਯੂਥ ਫੈਸਟੀਵਲ ਦੇ ਵਿੱਚ ਹਿੱਸਾ ਲੈਣ ਆਏ ਹੈਗੇ। ਅੱਛਾ, ਇਹਨਾਂ ਨਾਲ ਗੱਲਬਾਤ ਕਰਦੇ ਆਂ ਵੀ ਜਦੋਂ ਅਸੀਂ ਪੜ੍ਹਦੇ ਹੁੰਦੇ ਸੀਗੇ ਨਾ, ਤਾਂ ਸਾਡੇ ਵੇਲੇ ਪਲੱਸ 1 ਪਲੱਸ 2 ਸਕੂਲਾਂ 'ਚ ਹੁੰਦੀ ਸੀ, ਵੱਧ ਤੋਂ ਵੱਧ ਕਾਲਜਾਂ 'ਚ ਹੁੰਦੀ ਸੀ, ਪਰ ਹੁਣ ਯੂਨੀਵਰਸਿਟੀਆਂ ਦੇ ਵਿੱਚ ਵੀ ਹੈ। ਕੀ ਫਰਕ ਹੈ? ਇੱਕ ਵਿਦਿਆਰਥੀ ਸਾਡੇ ਨਾਲ ਆ। ਬੇਟਾ, ਕੀ ਨਾਮ ਹੈ ਤੁਹਾਡਾ?
ਸਰ, ਹਰੀਮਨਜੀਤ ਸਿੰਘ।
ਹਰੀਮਨ, ਕਿਹੜੀ ਕਲਾਸ 'ਚ ਪੜ੍ਹਦੇ ਹੋ?
Sir, 12th, plus 2।
Plus 2, plus 2 ਦੇ ਵਿੱਚ ਪੜ੍ਹਦੇ ਹੋ, ਹਨਾ?
ਹਾਂਜੀ ਸਰ।
ਅੱਛਾ, ਜਦੋਂ ਤੁਸੀਂ 10ਵੀਂ ਕੀਤੀ, 10ਵੀਂ ਕਿਹੜੇ ਸਕੂਲ 'ਚੋਂ ਕੀਤੀ ਆ?
ਸਰ, ਤੇਜਸ ਪਬਲਿਕ ਸਕੂਲ ਤੋਂ।
ਠੀਕ ਹੈ। ਜਦੋਂ 10ਵੀਂ ਕੀਤੀ, 10ਵੀਂ ਤੋਂ ਬਾਅਦ ਕੀ ਹੁੰਦਾ ਨਾ, ਜਦੋਂ ਅਸੀਂ ਪੜ੍ਹਦੇ ਹੁੰਦੇ ਸੀ ਵੀ ਹੁਣ ਫਲਾਣੇ ਸਕੂਲ 'ਚ ਪਲੱਸ 1 ਪਲੱਸ 2 ਕਰਨੀ ਹੈ ਜਾਂ ਕਾਲਜ 'ਚ ਕਰਨੀ ਹੈ। ਤੁਸੀਂ ਸਿੱਧਾ ਯੂਨੀਵਰਸਿਟੀ ਦੇ ਵਿੱਚ ਪਲੱਸ 2 ਨੂੰ ਇੱਥੇ ਐਡਮਿਸ਼ਨ ਲਈ ਹੈ ਪਲੱਸ 1 ਪਲੱਸ 2 ਦੇ ਵਿੱਚ। ਕਿਵੇਂ ਆਇਆ ਮਨ ਦੇ ਵਿੱਚ ਵੀ ਮੈਂ ਯੂਨੀਵਰਸਿਟੀ 'ਚ ਲਵਾਂ ਐਡਮਿਸ਼ਨ?
ਸਰ, ਮੇਰੇ ਕਈ ਫਰੈਂਡਸ ਵੀ ਲੱਗੇ ਇੱਥੇ ਅਤੇ ਉਹਨਾਂ ਨੇ ਅੱਗੇ ਬ੍ਰਦਰ ਸਿਸਟਰ ਵੀ ਇੱਥੇ ਪੜ੍ਹਦੇ ਆ ਅਤੇ ਉਹਨਾਂ ਨੇ ਸਾਨੂੰ ਐਡਵਾਈਸ ਦਿੱਤੀ ਅਤੇ ਅਸੀਂ ਇੱਥੇ ਐਡਮਿਸ਼ਨ ਲਈ ਹੈ।
ਅੱਛਾ, ਜਦੋਂ ਤੁਹਾਡੀ ਕਲਾਸ ਦੇ ਵਿੱਚ 10ਵੀਂ ਦੇ ਵਿੱਚ ਹੋਰ ਤੁਹਾਡੇ ਬਹੁਤ ਦੋਸਤ ਹੋਣੇ ਆ ਜਿਹੜੇ ਹੋਰ ਸਕੂਲਾਂ 'ਚ ਕਾਲਜਾਂ 'ਚ ਲੱਗ ਗਏ ਹੋਣੇ ਆ, ਹੈਨਾ? ਉਹਨਾਂ ਨੇ ਨਹੀਂ ਕਿਹਾ ਵੀ ਆਪਾਂ ਇੱਕ ਵਾਰ ਇਸ ਸਕੂਲ 'ਚ ਲੱਗੀਏ ਜਾਂ ਇਸ ਕਾਲਜ 'ਚ ਲੱਗੀਏ?
ਕਿਹਾ ਸੀ, ਪਰ ਸਰ ਜਾਂ ਜਿਵੇਂ ਸਾਨੂੰ ਇੱਥੇ ਓਪਰਚੁਨਿਟੀਜ਼ ਮਿਲਦੀਆਂ, ਜਿਵੇਂ ਕਿ ਪਲੱਸ 2 'ਚ ਸਾਨੂੰ ਇੱਕ ਪਾਥਵੇ ਦੀ ਇੱਕ ਆਪਸ਼ਨਲ ਹੈ ਸਰ, ਜਿਹਦੇ ਵਿੱਚ ਚਾਰ ਪਾਥਵੇਜ਼ ਆਉਂਦੇ ਆ, ਆਈਲੈਟਸ ਹੋ ਗਈ, NCC ਹੋ ਗਿਆ ਅਤੇ ਦੂਜੇ ਜਿਹੜੇ ਆਪਣੇ ਆ ਗਏ, ਜਿਹੜੇ ਅੱਗੇ ਜਾ ਕੇ ਆਪਾਂ ਹਾਇਰ ਸਟੱਡੀਜ਼ ਹੁੰਦੀ ਆ, ਉਹਨਾਂ ਵਿੱਚ ਆਪਾਂ ਲੈਣਾ ਚਾਹੁੰਦੇ ਹਾਂ, ਜਿਵੇਂ ਕਿ ਹੋਟਲ ਮੈਨੇਜਮੈਂਟ ਆ ਗਿਆ, ਫੈਸ਼ਨ ਡਿਜ਼ਾਇਨਿੰਗ ਅਤੇ ਹੋਰ ਆਪਣੇ ਜਿਹੜੇ ਕਰੀਅਰ ਓਪਰਚੁਨਿਟੀਜ਼ ਹੁੰਦੀਆਂ, ਉਹਨਾਂ ਲਈ ਸਾਨੂੰ ਟ੍ਰੇਨ ਕਰਦੇ ਆ।
ਅੱਛਾ, ਪਾਥਵੇ ਕੀ ਆ? ਮੈਂ ਪਹਿਲੀ ਵਾਰ ਜੇ ਸੁਣ ਰਿਹਾ, ਕਿਉਂਕਿ ਸਾਡੇ ਵੇਲੇ ਜਦੋਂ ਅਸੀਂ ਪੜ੍ਹਦੇ ਹੁੰਦੇ, ਸਾਡੇ ਵੇਲੇ ਨਹੀਂ ਹੁੰਦੀ ਸੀ।
ਸਰ, ਇਹ ਆਪਣੇ ਕਰੀਅਰ ਬਿਲਡਿੰਗ ਦੇ ਵਿੱਚ ਬਹੁਤ ਹੈਲਪ ਕਰਦੇ ਆ। ਸਾਡੇ ਲਈ ਇੱਕ ਐਕਸਟਰਾ ਲੈਕਚਰ ਹੁੰਦਾ, ਜਿਹਦੇ ਵਿੱਚ ਅਸੀਂ ਆਪਦੇ ਕਰੀਅਰ ਬਾਰੇ ਸੋਚ ਸਕਦੇ ਹਾਂ, ਜਾਣ ਸਕਦੇ ਹਾਂ, ਇਨਫੋਰਮੇਸ਼ਨ ਲੈ ਸਕਦੇ ਹਾਂ ਅਤੇ ਅੱਗੇ ਜਾ ਕੇ ਆਪਣਾ ਕਰੀਅਰ ਪਰਸਿਊ ਕਰ ਸਕਦੇ ਹਾਂ।
ਅੱਛਾ, ਹੋਰ ਇਹਦੇ ਵਿੱਚ ਕੀ ਕੀ ਕੁਝ ਹੁੰਦਾ?
ਸਰ, ਇਹਦੇ ਵਿੱਚ ਜਿਵੇਂ ਕਿ ਆਪਾਂ ਆਪਣੇ ਕਰੀਅਰ 'ਚ ਅੱਗੇ ਕੀ ਕਰਨਾ ਚਾਹੁੰਦੇ ਹਾਂ, ਜਿਵੇਂ ਕਿ ਫੈਸ਼ਨ ਡਿਜ਼ਾਇਨਿੰਗ ਹੋ ਗਈ ਅਤੇ ਅਲੱਗ-ਅਲੱਗ ਕੋਰਸਿਸ ਬਾਰੇ ਸਾਨੂੰ ਪਹਿਲਾਂ ਤੋਂ ਹੀ ਟ੍ਰੇਨਿੰਗ ਦੇਣੀ ਸ਼ੁਰੂ ਕੀਤੀ ਜਾ ਜਾਂਦੀ ਹੈ।
ਅੱਛਾ, ਹੈਰਾਨੀ ਵਾਲੀ ਗੱਲ ਦੇਖੋ ਕਿ ਯੂਨੀਵਰਸਿਟੀ ਦੇ ਵਿੱਚ ਜਿਹੜੇ ਬੱਚੇ ਪੜ੍ਹਦੇ ਆ, ਉਹਨਾਂ ਨੂੰ ਕਿੰਨਾ ਕੁਝ ਕਰਵਾਇਆ ਜਾਂਦਾ ਹੁਣੇ ਤੋਂ ਹੀ। ਹਾਲਾਂਕਿ ਪਲੱਸ 2 ਦੇ ਵਿੱਚ ਨੇ, ਹੁਣੇ ਤੋਂ ਹੀ ਜਿਹੜਾ ਹੈਗਾ ਇਹਨਾਂ ਦਾ ਮਾਈਂਡ ਸੈਟਅਪ, ਇਹਨਾਂ ਦੀ ਪਰਸਨੈਲਿਟੀ ਡਿਵੈਲਪਮੈਂਟ ਯੂਨੀਵਰਸਿਟੀ ਲੈਵਲ ਦੀ ਹੋ ਜਾਊਗੀ। ਨੋ ਡਾਊਟ, ਆਪਾਂ ਇਹ ਵੀ ਨਹੀਂ ਕਹਿੰਦੇ ਹਾਂ, ਮੈਂ ਉਹਨਾਂ ਸਕੂਲਾਂ ਵਾਲਿਆਂ ਨੂੰ ਨਿੰਦ ਨਹੀਂ ਰਿਹਾ ਜਿਹੜੇ ਬੱਚੇ ਸਕੂਲਾਂ 'ਚ ਜਾਂ ਕਾਲਜਾਂ 'ਚ ਪੜ੍ਹਦੇ ਆ, ਪਰ ਕੁਦਰਤੀ ਆ ਇੱਕ ਔਰੇ ਦਾ ਫਰਕ ਪੈਂਦਾ ਗਾ। ਹੋਰ ਸਕੂਲਾਂ ਦੇ ਜਿਹੜੇ ਕਾਲਜਾਂ ਦੇ ਮੁਕਾਬਲੇ ਜਿਹੜੇ ਵਿਦਿਆਰਥੀ ਪੜ੍ਹ ਰਹੇ ਆ, ਉਹਨਾਂ ਦੇ ਮੁਕਾਬਲੇ ਤੁਸੀਂ ਆਪਦੇ ਆਪ 'ਚ ਕੀ ਫਰਕ ਮਹਿਸੂਸ ਕਰਦੇ ਹੋ ਵੀ ਮੈਂ ਯੂਨੀਵਰਸਿਟੀ ਦਾ ਸਟੂਡੈਂਟ ਹਾਂ?
ਸਰ, ਇੱਥੇ ਇੱਕ ਤਾਂ ਸਾਡੇ ਟੀਚਰਸ ਨੇ ਸਾਨੂੰ ਕੌਨਫੀਡੈਂਸ ਬਿਲਡ ਕਰਨ 'ਚ ਬਹੁਤ ਹੈਲਪ ਕੀਤੀ ਆ ਅਤੇ ਮਤਲਬ ਹੁਣ ਜਿਵੇਂ ਕਿ ਅਸੀਂ ਤੁਹਾਡੇ ਨਾਲ ਗੱਲ ਕਰ ਰਹੇ ਹਾਂ, ਕੋਈ ਝਿਜਕ ਨਹੀਂ ਹੈਗੀ, ਸਿੱਧਾ ਕੌਨਫੀਡੈਂਟ ਤੁਹਾਡੇ ਨਾਲ ਗੱਲ ਕਰ ਰਹੇ ਹਾਂ। ਬਾਕੀ ਵੀ ਅਸੀਂ ਜਾ ਕੇ ਸਟੇਜਸ 'ਤੇ ਪਰਫੋਰਮ ਕਰਦੇ ਹਾਂ ਐਜ਼ ਐਂਕਰ ਜਾਂ ਕੋਈ ਪਰਫੋਰਮੈਂਸ ਕਰਦੇ ਹਾਂ, ਸਾਡੇ ਵਿੱਚ ਫੁੱਲ ਕੌਨਫੀਡੈਂਸ ਆ।
ਆ ਜਿਹੜਾ ਫੰਕਸ਼ਨ ਹੋ ਰਿਹਾ, ਤੁਸੀਂ ਇੱਧਰ ਵੀ ਪਾਰਟਿਸਿਪੇਟ ਕੀਤਾ ਮੈਂ ਦੇਖਿਆ ਸੀ।
ਹਾਂਜੀ ਸਰ।
ਤੇ ਇਸ ਤਰ੍ਹਾਂ ਦੇ ਚਾਂਸਸ ਮਿਲਦੇ ਰਹਿੰਦੇ ਇੱਥੇ?
ਹਾਂਜੀ ਸਰ, ਓਕੇਜ਼ਨਲੀ ਮਿਲਦੇ ਰਹਿੰਦੇ ਚਾਂਸਸ ਸਾਨੂੰ। ਇਹਦੇ ਵਿੱਚ ਉਡਾਨ ਹੁੰਦੀ ਆ ਅਤੇ ਸਰ ਇੱਥੇ ਸਪੋਰਟਸ ਮੀਟਸ ਵੀ ਹੁੰਦੀ ਆ, ਨੈਸ਼ਨਲ ਅਤੇ ਇੰਟਰਨੈਸ਼ਨਲ। ਸਾਨੂੰ ਉਹਦੇ ਵਿੱਚ ਵੀ ਫੁੱਲ ਓਪਰਚੁਨਿਟੀਜ਼ ਮਿਲਦੀਆਂ ਅਤੇ ਸਾਡੇ ਬੱਚੇ ਕਾਫੀ ਉਹਨਾਂ ਵਿੱਚ ਜਿੱਤ ਕੇ ਆਉਂਦੇ ਸਰ।
ਅੱਗੇ ਕੀ ਕਰਨ ਦਾ ਮਨ ਆ?
ਸਰ, ਮੈਂ ਅੱਗੇ ਬੀਟੈਕ ਕਰਨ ਦੀ ਸੋਚ ਰਿਹਾ ਸਰ।
ਇੱਥੇ ਕਰੋਗੇ?
ਹਾਂਜੀ ਸਰ।
ਚਲੋ ਦੋਸਤੋ, ਬੱਚਿਆਂ ਨਾਲ ਆਪਾਂ ਹੋਰ ਨਾਲ ਵੀ ਗੱਲਬਾਤ ਕਰਾਂਗੇ। ਹਰੀਮਨ ਨੇ ਬਹੁਤ ਸੋਹਣੇ ਤਰੀਕੇ ਨਾਲ ਗੱਲਬਾਤ ਕੀਤੀ। ਪਲੱਸ 1 ਪਲੱਸ 2 'ਚ ਜਦੋਂ ਅਸੀਂ ਹੁੰਦੇ ਸੀਗੇ, ਸਾਡਾ ਤਾਂ ਇੰਨਾ ਹੌਸਲਾ ਹੀ ਨਹੀਂ ਪੈਂਦਾ ਹੁੰਦਾ ਸੀਗਾ ਵੀ ਅਸੀਂ ਕੁਝ ਬੋਲ ਜਾਈਏ। ਹਰੀਮਨ, ਸ਼ੁਕਰੀਆ। ਦੂਸਰੇ ਦੋਸਤਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ ਤੁਹਾਡੇ ਨਾਲ, ਉਹਨਾਂ ਨੂੰ ਕਿਵੇਂ ਮਹਿਸੂਸ ਹੋ ਰਿਹਾ। ਇੱਥੇ ਯੂਥ ਫੈਸਟੀਵਲ ਚੱਲ ਰਿਹਾ ਯੁਵਕ ਸੇਵਾਵਾਂ ਵਿਭਾਗ ਦਾ। ਗਿੱਧਾ ਪਾ ਕੇ ਆਈਆਂ, ਬੜਾ ਸੋਹਣਾ ਗਿੱਧਾ ਪਾਇਆ ਇਹਨਾਂ ਨੇ, ਮੰਚ ਤੋਂ ਸੋਹਣੀ ਪੇਸ਼ਕਾਰੀ ਕੀਤੀ ਆ। ਸਾਹ ਚੜੇ ਪਏ ਆ, ਗੱਲ ਕਰ ਲੈਣਗੀਆਂ ਹਨਾ। ਕਹਿੰਦੀਆਂ ਅਸੀਂ ਠੰਡਾ ਪਾਣੀ ਪੀਣਾ, ਮੈਂ ਕਿਹਾ ਬਿਮਾਰ ਹੋ ਜਾਓਗੀਆਂ। ਪਹਿਲਾਂ ਤਾਂ ਸਾਰਿਆਂ ਦਾ ਨਾਮ ਪੁੱਛਦੇ ਆ ਇਕੱਲਿਆਂ ਇਕੱਲਿਆਂ ਦਾ, ਤੇ ਫਿਰ ਆਪਾਂ ਸਕੂਲ ਦਾ ਨਾਮ ਵੀ ਨਾਲ ਨਾਲ ਦੱਸੀ ਜਾਓ। ਬੇਟਾ, ਤੁਹਾਡਾ ਕੀ ਨਾਮ ਆ?
ਵੰਸ਼ਿਕਾ।
ਪੰਛਿਕਾ।
ਰੀਆ। ਰਮਨਜੋਤ ਕੌਰ।
ਅਰਸ਼ ਕੌਰ।
ਪ੍ਰਭਜੋਤ ਕੌਰ।
ਸਕੂਲ ਕਿਹੜਾ ਤੁਹਾਡਾ?
Malwa Khalsa Girls Senior Secondary School.
Ludhiana.
ਹਾਂਜੀ ਸਰ।
ਬਹੁਤ ਸੋਹਣੀ ਗੱਲ ਆ। ਅੱਛਾ, ਤੁਸੀਂ ਇੱਥੇ ਆਏ ਹੋ, ਯੂਨੀਵਰਸਿਟੀ ਦੇ ਵਿੱਚ, ਸਿਟੀ ਯੂਨੀਵਰਸਿਟੀ ਜਿਹੜਾ ਫੈਸਟੀਵਲ ਹੋ ਰਿਹਾ, ਤੇ ਕਿਵੇਂ ਲੱਗਿਆ ਇੱਥੇ ਫੈਸਟੀਵਲ ਦੇ ਵਿੱਚ ਪਾਰਟਿਸਿਪੇਟ ਕਰਕੇ?
ਸਰ, ਬਹੁਤ ਵਧੀਆ ਲੱਗਿਆ। ਫਸਟ ਐਕਸਪੀਰੀਅੰਸ ਸੀ ਬਹੁਤ ਸਾਡਾ, ਬਹੁਤ ਜ਼ਿਆਦਾ ਹੀ ਬੈਟਰ ਰਿਹਾ।
ਪਹਿਲੀ ਵਾਰ ਗਿੱਧੇ ਚ ਆਏ ਹੋ?
ਨਹੀਂ, ਉੱਦਾਂ ਕੀਤਾ ਹੈ, ਬਟ ਇਸ ਲੈਵਲ ਤੇ ਪਹਿਲੀ ਵਾਰੀ ਕੀਤਾ ਹੈ ਅਸੀਂ।
ਯੂਨੀਵਰਸਿਟੀ 'ਚ ਪਹਿਲੀ ਵਾਰ ਆਏ?
ਹਾਂਜੀ ਸਰ।
ਅੱਛਾ, ਕਿਵੇਂ ਲੱਗ ਰਿਹਾ?
ਸਰ, ਬਹੁਤ ਬਹੁਤ ਜ਼ਿਆਦਾ ਸਪੀਚਲੈਸ, ਵਰਡਸ ਹੀ ਨਹੀਂ ਹੈਗੇ ਦੱਸਣ ਲਈ ਕਿ ਕਿੱਦਾਂ ਦਾ ਲੱਗ ਰਿਹਾ ਸਾਨੂੰ।
ਕਿਉਰਿਓਸਿਟੀ? ਅੱਛਾ, ਇਸ ਤੋਂ ਪਹਿਲਾਂ ਕਿੱਥੇ ਕਿੱਥੇ ਕੰਪੀਟੀਸ਼ਨ ਤੇ ਜਾਂਦੇ ਹੋ?
ਕੰਪੀਟੀਸ਼ਨ ਤਾਂ ਸਰ ਨਹੀਂ, ਵੈਸੇ ਉਹਦਾ ਜਿਹੜਾ ਸਟੇਡੀਅਮ ਵਗੈਰਾ 'ਚ ਪਰਫਾਰਮੈਂਸ ਹੁੰਦੀ ਹੈ, ਉੱਦਾਂ ਅਸੀਂ ਕਰਦੇ ਜਿਹੜੇ ਸਕੂਲ ਦੇ ਵਿੱਚ, ਸਕੂਲ ਲੈਵਲ ਤੇ ਅਸੀਂ ਕੀਤੇ।
ਫੰਕਸ਼ਨ ਹੁੰਦੇ ਆ?
ਹਾਂਜੀ, ਸਕੂਲ ਲੈਵਲ ਤੇ ਅਸੀਂ ਪਰਫਾਰਮ ਕੀਤਾ ਹੋਇਆ।
ਅੱਛਾ, ਇੱਕ ਤਾਂ ਫੰਕਸ਼ਨ ਹੁੰਦੇ ਆ ਸਕੂਲ ਲੈਵਲ ਤੇ, ਤੁਸੀਂ ਸਕੂਲ 'ਚ ਹੁੰਦੇ ਆ, 15 ਅਗਸਤ ਵੀ ਮਨਾਉਂਦੇ, 26 ਜਨਵਰੀ, ਹੋਰ ਵੀ ਦਿਹਾੜੇ ਆਉਂਦੇ ਰਹਿੰਦੇ ਆ ਹਨਾ ਕਲਚਰਲ, ਪਰ ਇੱਕ ਤੁਸੀਂ ਅੱਜ ਯੂਨੀਵਰਸਿਟੀ ਦੇ ਵਿੱਚ ਆ ਕੇ ਮਨਾਇਆ ਆ ਹਨਾ, ਕਿਵੇਂ ਲੱਗ ਰਿਹਾ ਵੀ ਯੂਨੀਵਰਸਿਟੀ ਦੀ ਲਾਈਫ?
ਸਰ, ਬਹੁਤ ਵਧੀਆ ਲੱਗ ਰਿਹਾ ਵੀ ਸਾਨੂੰ ਸਾਡੇ ਨਾਲ ਕਾਫੀ ਅੱਛਾ ਟਰੀਟ ਕੀਤਾ ਗਿਆ, ਅਸੀਂ ਆਏ ਹਾਂ, ਬਹੁਤ ਵਧੀਆ ਲੱਗਿਆ ਸਾਨੂੰ।
ਜਿਵੇਂ ਤੁਸੀਂ ਪਲੱਸ 1 ਪਲੱਸ 2 ਦੇ ਸਟੂਡੈਂਟ ਹੋ ਹੈਨਾ, ਤੇ ਇੱਥੇ ਵੀ ਪਲੱਸ 1 ਪਲੱਸ 2 ਦੇ ਮੈਨੂੰ ਕੋਈ ਸਟੂਡੈਂਟ ਮਿਲੇ ਜਿਹੜੇ ਇੱਥੇ ਪੜ੍ਹਦੇ ਆ। ਮੈਂ ਉਹਨਾਂ ਨੂੰ ਵੀ ਪੁੱਛਿਆ ਵੀ ਤੁਸੀਂ ਇੱਥੇ ਪਲੱਸ 1 ਪਲੱਸ 2 ਕਿਉਂ ਚੁਣੀ? ਉਹਨਾਂ ਨੇ ਆਪੋ ਆਪਦੀਆਂ ਵਿਸ਼ੇਸ਼ਤਾਵਾਂ ਗਿਣਾਈਆਂ ਵੀ ਸਾਨੂੰ ਯੂਨੀਵਰਸਿਟੀ ਦੇ ਵਿੱਚ ਇੱਥੇ ਰਹਿ ਕੇ ਨਾਲ ਅਸੀਂ ਸਟੱਡੀ ਕਰਦੇ ਹਾਂ, ਕਰ ਅਸੀਂ ਕਿਸੇ ਸਕੂਲ 'ਚ ਵੀ ਸਕਦੇ ਸੀ, ਕਰ ਅਸੀਂ ਕਿਸੇ ਕਾਲਜ 'ਚ ਵੀ ਸਕਦੇ ਸੀ, ਪਰ ਇੱਥੇ ਜਿਹੜੀ ਹੈਗੀ ਆ ਪਰਸਨੈਲਿਟੀ ਜਿਹੜੀ ਡਿਵੈਲਪ ਹੁੰਦੀ ਆ, ਵੱਖਰਾ ਕੁਝ ਕਰਵਾਇਆ ਜਾਂਦਾ। ਤੁਹਾਨੂੰ ਕਿਵੇਂ ਲੱਗਦਾ ਵੀ ਤੁਸੀਂ ਇੱਕ ਸਕੂਲ 'ਚ ਪੜ੍ਹਦੇ ਹੋ, ਕਿਵੇਂ ਵੇਖਦੇ ਹੋ ਇਸ?
ਮੈਂ ਤਾਂ ਮਤਲਬ ਫਸਟ ਟਾਈਮ ਇਹ ਯੂਨੀਵਰਸਿਟੀ ਦੇਖੀ ਤੇ ਆਮ ਵੈਰੀ ਸ਼ੌਕਡ ਕਿ ਬੜੀ ਬੜੀਆ, ਮਤਲਬ ਬਹੁਤ ਵਧੀਆ ਲੱਗਦੀ ਪਈ ਸੀ ਦੇਖਣ 'ਚ ਕਿ ਬਹੁਤ ਵੱਡੀ ਆ, ਹਰ ਕਿਸੇ ਲੈਵਲ 'ਤੇ ਸਟੱਡੀ ਕਰਾ ਰਹੇ ਆ। ਮਤਲਬ ਅਸੀਂ ਜਾ ਰਹੇ ਸੀ ਤਾਂ ਦੇਖਿਆ ਕਿ ਹੋਟਲ ਮੈਨੇਜਮੈਂਟ, ਏਅਰਲਾਈਨਸ ਵਗੈਰਾ ਸਭ ਇੱਥੇ ਹੈਗਾ ਵਾ। ਮੈਂ ਵੀ ਸੋਚ ਰਹੀ ਸੀ ਕਿ after plus 2 I will try ਕਿ ਇੱਥੇ ਹੋਵੇ ਤਾਂ ਬਹੁਤ ਵਧੀਆ। ਇੱਧਰ ਦਾ ਹੈਗਾ ਵਾ ਨੇਚਰ, ਇਨਵਾਇਰਮੈਂਟ ਬਹੁਤ ਅੱਛਾ ਵਾ, ਬਹੁਤ ਸ਼ਾਂਤ ਇਨਵਾਇਰਮੈਂਟ ਆ, ਬਹੁਤ ਅੱਛੇ ਲੱਗੇ ਇੱਧਰ ਦਾ ਇਨਵਾਇਰਮੈਂਟ ਬਹੁਤ ਅੱਛਾ ਵਾ, ਬਹੁਤ ਵਧੀਆ ਲੱਗਾ ਇੱਧਰ ਪਰਫੋਰਮੈਂਸ ਕਰਕੇ ਸਾਨੂੰ। ਅਸੀਂ ਮਤਲਬ ਬਹੁਤ ਘੱਟ ਹੀ ਇੱਦਾਂ ਦੀ ਵੱਡੀ ਪਰਫੋਰਮੈਂਸ ਕੀਤੀ, ਫਸਟ ਟਾਈਮ ਐਕਸਪੀਰੀਅੰਸ ਸੀ, ਮੈਂ ਤਾਂ ਬਹੁਤ ਘੱਟ ਹੀ ਕੀਤੀ ਆ ਮਤਲਬ, ਬਟ ਫਿਰ ਵੀ ਅੱਜ ਮੈਨੂੰ ਬਹੁਤ ਵਧੀਆ ਲੱਗਾ ਇਸ ਲੈਵਲ 'ਤੇ ਆ ਕੇ।
ਤੁਹਾਨੂੰ ਬੇਟਾ?
ਸਾਨੂੰ ਵੀ ਬਹੁਤ ਵਧੀਆ ਲੱਗਾ, ਮਤਲਬ ਫਸਟ ਟਾਈਮ ਐਕਸਪੀਰੀਅੰਸ ਸੀਗਾ ਸਾਡਾ ਇੱਥੇ ਤੇ ਵਧੀਆ ਲੱਗਾ ਸਾਨੂੰ ਕਰਕੇ। ਹਾਂਜੀ।
ਦੋ ਜਿਹੜੀਆਂ ਰਹਿ ਗਈਆਂ ਗੁੱਸਾ ਨਾ ਮੰਨ ਜਾਣ। ਹਾਂ, ਤੁਸੀਂ ਦੱਸੋ।
ਸਾਨੂੰ ਵੀ ਬਹੁਤ ਵਧੀਆ ਲੱਗਿਆ ਇੱਥੇ ਦਾ। ਪਹਿਲੇ ਗੱਲ ਤਾਂ ਮਾਹੌਲ ਹੀ ਬਹੁਤ ਵਧੀਆ ਲੱਗਿਆ ਸਾਨੂੰ। ਬਹੁਤ ਜ਼ਿਆਦਾ ਖੁਸ਼ੀ ਹੋਈ ਕਿ ਸਾਨੂੰ ਇੱਥੇ ਮੌਕਾ ਮਿਲਿਆ ਪਰਫੋਰਮ ਕਰਨ ਦਾ। ਅਸੀਂ ਸਗੋਂ ਚਾਹਾਂਗੇ ਕਿ ਅਸੀਂ ਅੱਗੇ ਵੀ ਆਪਣੇ ਸਕੂਲ ਨੂੰ ਜਿੰਨਾ ਰਿਪਰੈਜ਼ੈਂਟ ਕਰ ਸਕਦੇ ਹਾਂ ਓਨਾ ਕਰੀਏ ਵੱਡੇ ਵੱਡੇ ਲੈਵਲਸ 'ਤੇ ਜਾ ਕੇ। ਸਭ ਤੋਂ ਵੱਡੀ ਗੱਲ ਤਾਂ ਸਾਡੇ ਲਈ ਬਹੁਤ ਪ੍ਰਾਊਡ ਵਾਲੀ ਗੱਲ ਸੀ ਕਿ ਸਾਨੂੰ ਇੱਥੇ ਆ ਕੇ ਮੌਕਾ ਮਿਲਿਆ ਇੱਥੇ ਪਰਫੋਰਮ ਕਰਨ ਦਾ, ਕਿਉਂਕਿ ਸਾਡੇ ਲਈ ਤਾਂ ਇਹ ਬਹੁਤ ਵੱਡੀ ਜਗ੍ਹਾ, ਕਿਉਂਕਿ ਹਾਲੇ ਅਸੀਂ ਸਕੂਲ ਦੇ ਵਿੱਚ ਹਾਂ ਅਤੇ ਜਦੋਂ ਅਸੀਂ ਇੱਦਾਂ ਦੀ ਜਗ੍ਹਾ 'ਤੇ ਆ ਕੇ ਪਰਫੋਰਮ ਕਰਦੇ ਹਾਂ, ਸਭ ਸਾਨੂੰ ਦੇਖਦੇ ਨੇ ਤਾਂ ਸਾਡਾ ਹੌਂਸਲਾ ਵੀ ਵੱਧਦਾ ਅਤੇ ਸਾਨੂੰ ਹੋਰ ਜ਼ਿਆਦਾ ਖੁਸ਼ੀ ਹੁੰਦੀ ਹੈ ਕਿ ਨਹੀਂ, ਅਸੀਂ ਕਰਨਾ ਆਪਣੇ ਸਕੂਲ ਨੂੰ ਬੈਸਟ ਰਿਪਰੈਜ਼ੈਂਟ ਕਰਨਾ ਇੱਥੇ।
ਛੋਟੀ ਜਗ੍ਹਾ ਤੋਂ ਹੀ ਵੱਡੀ ਪਦਵੀ ਤੇ ਆਪਾਂ ਪਹੁੰਚਦੇ ਹੁੰਦੇ ਹਾਂ। ਅੱਜ ਤੁਸੀਂ ਛੋਟੇ ਬੱਚੇ ਹੋ ਹਨਾ, ਸਕੂਲ ਤੇ ਪੜ੍ਹਦੇ ਹੋ, ਤਾਂ ਨੋ ਡਾਊਟ ਜੇ ਤੁਹਾਡਾ ਵਿਜ਼ਨ ਹੈ, ਏਮ ਹੈ, ਤਾਂ ਤੁਸੀਂ ਯੂਨੀਵਰਸਿਟੀ ਵੀ ਪਹੁੰਚੋਗੇ। ਵੰਸ਼ਿਕਾ, ਤੁਸੀਂ ਕੀ ਕਹਿੰਦੇ ਹੋ?
ਬਹੁਤ ਵਧੀਆ ਐਕਸਪੀਰੀਅੰਸ ਰਿਹਾ ਸਾਡਾ ਵੀ, ਬਹੁਤ ਜ਼ਿਆਦਾ ਮਤਲਬ ਅੱਛਾ ਲੱਗਾ ਗਿੱਧਾ ਪਾ ਕੇ।
ਯੂਨੀਵਰਸਿਟੀ ਆਉਣਾ?
ਹਾਂਜੀ ਹਾਂਜੀ, ਫੈਸ਼ਨ ਡਿਜ਼ਾਈਨਿੰਗ ਕਰਨੀ ਹੈ।
ਅੱਛਾ।
<laughs> ਦੇਖੋ, ਇਹਨੇ ਆਪਦੀ ਇੱਛਾ ਵੀ ਦੱਸਤੀ ਹੈ ਨਾ। ਤੁਸੀਂ, ਤੁਹਾਡੇ ਚੋਂ ਕੀ ਕੀ ਮਤਲਬ ਕਿ ਕਿਹੜੇ ਕਿਹੜੇ ਉਸ ਦੇ ਵਿੱਚ ਕੋਰਸਸ ਦੇ ਵਿੱਚ ਜਾਣਾ ਆ?
ਵੈਸੇ ਤਾਂ ਸਰ ਮੇਰਾ ਏਮ ਹੈ ਕਿ ਮੈਂ ਪੰਜਾਬ ਪੁਲਿਸ 'ਚ ਜਾਣਾ ਤੇ ਵੈਸੇ ਤਾਂ ਮੈਂ ਆਫਟਰ ਪਲੱਸ 2 BA ਹੀ ਕਰਨੀ ਹੈ ਤੇ ਨਾਲ ਹਾਂਜੀ ਸਰ।
ਵੈਸੇ ਪੰਜਾਬ ਪੁਲਿਸ 'ਚ ਜਾਣਾ? ਠੀਕ ਹੈ। ਤੁਸੀਂ?
ਏਅਰਲਾਈਨਸ।
ਅੱਛਾ।
ਹਾਂਜੀ।
ਜਹਾਜ਼ਾਂ ਤੇ ਝੂਟੇ ਲੈਣੇ ਆ?
ਹਾਂਜੀ, ਮਤਲਬ ਬਹੁਤ ਏਮ ਹੈ ਘਰਦਿਆਂ ਦਾ ਵੀ, ਮੇਰੇ ਦਾਦੂ ਦਾ ਵੀ ਬਹੁਤ ਏਮ ਹੈ ਕਿ ਮਤਲਬ ਮੇਰੀ ਕੁੜੀ ਨੇਵੀ 'ਚ ਜਾਵੇ, ਏਅਰ ਫੋਰਸ ਜਾਵੇ, ਮੇਰੇ ਦੇਸ਼ ਨੂੰ ਰਿਪਰੈਜ਼ੈਂਟ ਕਰੇ।
ਨਹੀਂ, ਨੇਵੀ ਤਾਂ ਅਲੱਗ ਆ, ਏਅਰਲਾਈਨਸ ਹੋ ਏਅਰ ਹੋਸਟਸ ਤਾਂ ਅਲੱਗ ਆ।
ਹਾਂਜੀ, ਏਅਰ ਹੋਸਟੈਸ, ਨੇਵੀ, ਉਹਨਾਂ ਨੂੰ ਬਸ ਇਹ ਹੈ ਕਿ ਜਹਾਜ਼ ਚੜੇ, ਕੁੜੀ ਨੂੰ ਜਹਾਜ਼ ਚੜਾ।
ਜਹਾਜ਼ ਚੜੇ। ਜਾਂ ਇੱਕ ਜਹਾਜ਼ ਦੂਜੇ ਤਰੀਕੇ ਨਾਲ ਵੀ ਚੜ ਰਹੇ ਆ ਨਾ, 15-20 ਲੱਖ ਲਾ ਕੇ ਕੈਨੇਡਾ।
ਹਾਂਜੀ, ਵੀ ਆਇਲਟਸ ਕਰਨੀ ਆ, ਬਾਹਰ ਜਾਣਾ ਵਾ ਬਸ। ਅਜੇ ਤਾਂ ਇਦਾਂ ਦਾ ਕੋਈ ਪਲਾਨ ਨਹੀਂ ਆ ਸਾਡਾ, ਅਸੀਂ ਆਪ ਹੀ ਜਹਾਜ਼ ਚਲਾਉਣਾ।
ਅੱਛਾ, ਜਹਾਜ਼ ਹੀ ਆਪੇ ਚਲਾਉਣਾ। ਤੁਹਾਨੂੰ ਪਤਾ ਇੱਥੇ ਜਿਹੜੇ ਬੱਚੇ ਪਲੱਸ, ਮੈਂ ਬੱਚਿਆਂ ਨਾਲ ਗੱਲ ਕੀਤੀ ਸੀ, ਇੱਥੇ ਜਿਹੜੇ ਬੱਚੇ ਪਲੱਸ 1 ਪਲੱਸ 2 ਦੇ ਵਿੱਚ ਪੜ੍ਹਦੇ ਆ, ਉਹਨਾਂ ਨੂੰ ਸਪੈਸ਼ਲ ਕਲਾਸਿਸ ਐਕਸਟਰਾ ਤੌਰ ਤੇ ਹੁਣੀ ਉਹ ਸਟੱਡੀ ਦੇ ਨਾਲ ਨਾਲ ਆਇਲਸ ਦੀਆਂ ਲੱਗਦੀਆਂ ਨੇ ਉਹਨਾਂ, ਮਤਲਬ ਹੋਰ ਵੀ ਕਾਫੀ ਫੈਸਿਲਿਟੀਜ਼ ਦਿੱਤੀਆਂ ਜਾਂਦੀਆਂ। ਤੇਰੀ ਇੱਛਾ ਇੱਥੇ ਪੂਰੀ ਹੋ ਸਕਦੀ ਹੈ ਜਹਾਜ਼ ਚੜ੍ਹਨ ਦੀ?
ਹਾਂਜੀ, ਹੋ ਸਕਦੀ ਆ। I will try.
ਤੇ ਤੁਸੀਂ ਬੇਟਾ?
ਮੇਕਅਪ ਆਰਟਿਸਟ ਦਾ ਕਰਨਾ ਹੈ ਕੋਰਸ।
ਮੇਕਅਪ?
ਹਾਂਜੀ।
ਇਹਨਾਂ ਦਾ ਮੇਕਅਪ ਤੁਸੀਂ ਕੀਤਾ?
ਨਹੀਂ ਨਹੀਂ, ਮੈਂ ਤਾਂ ਆਪਣਾ ਹੀ ਕੀਤਾ, ਇਹਨਾਂ ਨੇ ਤਾਂ ਆਪੇ ਹੀ ਕੀਤਾ ਖੁਦ।
ਪ੍ਰੈਕਟਿਸ ਕਰਕੇ ਦੇਖਦੇ ਹੁੰਦੇ ਹੋ?
ਹਾਂਜੀ।
ਠੀਕ ਹੈ। ਤੁਸੀਂ?
ਮੈਂ ਵੀ BA ਕਰਕੇ ਲਾਅ ਕਰਨ ਦੀ ਸੋਚ ਰਹੀ ਹਾਂ ਕਿ ਵੀ ਮੈਂ ਲਾਅ ਕਰਾਂ, ਤੇ ਬਸ ਇਹੀ ਮੇਰਾ ਏਮ ਹੈ ਕਿ ਮੈਂ ਲਾਅ ਕਰਨੀ ਹੈ।
ਵਕੀਲ ਬਣਨਾ। ਬੱਚੇ ਬੇਸ਼ੱਕ ਛੋਟੇ ਛੋਟੇ ਨੇ ਹਲੇ, ਪਰ ਇਹਨਾਂ ਦੇ ਸੁਪਨੇ ਬਹੁਤ ਵੱਡੇ ਨੇ, ਉਡਾਰੀਆਂ ਵੱਡੀਆਂ ਨੇ, ਵੱਡੀ ਪ੍ਰਵਾਜ਼ ਰੱਖਣ ਦੇ ਭਰਨ ਦੇ ਜਿਹੜੇ ਹੈਗੇ ਆ ਹੌਸਲੇ ਰੱਖਦੇ ਨੇ। ਹਾਸੀ ਮਜ਼ਾਕ ਦੇ ਵਿੱਚ ਇਹਨਾਂ ਨਾਲ ਬੇਸ਼ੱਕ ਮੈਂ ਗੱਲਾਂ ਕੀਤੀਆਂ। ਇਹਨਾਂ ਨੇ ਯੂਨੀਵਰਸਿਟੀ ਦੇ ਵਿੱਚ ਅੱਜ ਪਹੁੰਚੇ, ਜਿਹੜੀ ਪਰਫਾਰਮੈਂਸ ਇੱਥੇ ਦਿੱਤੀ ਆ, ਆਪਣੇ ਆਪ ਨੂੰ ਕਿਤੇ ਖੁਸ਼ ਬਹੁਤ ਮਹਿਸੂਸ ਕਰਦੇ ਨੇ ਵੀ ਅਸੀਂ ਇਸ ਪਲੇਟਫਾਰਮ ਤੇ ਜਿਹੜਾ ਹੈਗਾ ਪਰਫਾਰਮੈਂਸ ਕੀਤੀ ਗਿੱਧੇ ਦੀ, ਹੈ ਨਾ। ਔਰ ਕਿਤੇ ਨਾ ਕਿਤੇ ਚਾਹੁੰਦੇ ਵੀ ਆ ਵੀ ਅੱਗੇ ਸਾਨੂੰ ਮੌਕਾ ਮਿਲੇ ਤਾਂ ਅਸੀਂ ਇਸ ਤਰ੍ਹਾਂ ਯੂਨੀਵਰਸਿਟੀ ਦੇ ਵਿੱਚ ਆ ਕੇ ਆਪਣੇ ਆਪ ਨੂੰ ਪੇਸ਼ ਕਰੀਏ ਇੱਥੋਂ ਦੇ ਬਤੌਰ ਇੱਥੋਂ ਦੇ ਸਟੂਡੈਂਟ ਬਣ ਕੇ। ਸੋ ਹੋਰ ਵਿਦਿਆਰਥੀਆਂ ਨਾਲ ਵੀ ਗੱਲਬਾਤ ਕਰਾਂਗੇ। ਬੇਟਾ, ਤੁਹਾਡਾ ਬਹੁਤ ਸ਼ੁਕਰੀਆ ਸਾਰਿਆਂ ਦਾ। ਇਨਸ਼ਾਅੱਲਾ ਤੁਹਾਡੇ ਸੁਪਨਿਆਂ ਨੂੰ ਬੂਰ ਪਵੇ, ਇਸੇ ਤਰ੍ਹਾਂ ਹੀ ਲੱਗੇ ਰਹੋ, ਆਪੋ ਆਪ ਦੇ ਖੇਤਰ ਦੇ ਵਿੱਚ ਨਾਮ ਕਮਾਓ। ਬਹੁਤ ਸ਼ੁਕਰੀਆ।
Thank you sir, thank you.
Thank you so much.
Thank you so much.